ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਵੀਡੀਓ ਰਹੇਗੀ ਜੀ, ਉਹਦੇ ਵਿੱਚ ਆਪਣੇ ਰਹਿਣਗੇ ਜੀ ਕਾਟਨ ਦੇ ਸੂਟ। ਸਭ ਤੋਂ ਪਹਿਲਾਂ ਤਾਂ ਜੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, Fateh collection Blz ਦੇ ਨਾਮ ਤੋਂ ਹੈ। ਉਸ ਤੋਂ ਬਾਅਦ ਆਪਣਾ ਪੇਜ ਹੈ ਜੀ ਇੰਸਟਾਗ੍ਰਾਮ ਤੇ Fateh collection 2023 ਦੇ ਨਾਮ ਤੇ। ਹਾਂਜੀ, ਜਿਹੜੇ ਅੱਜ ਦੇ ਸੂਟ ਰਹਿਣਗੇ ਜੀ, ਬੜੇ ਸੋਹਣੇ ਕਾਟਨ ਦੇ ਸੂਟ ਰਹਿਣਗੇ, ਬਿਲਕੁਲ ਗਰੰਟਡ ਸਟੱਫ ਰਹੇਗਾ ਜੀ। ਸਭ ਤੋਂ ਪਹਿਲਾਂ ਤੇ ਜਿਹਦੀ ਤੁਸੀਂ ਸਟੱਫ ਦੇਖੋ, ਪਿਓਰ ਕਾਟਨ ਦਾ, ਗਰੰਟਡ ਪਿਓਰ ਕਾਟਨ ਦਾ ਸਟੱਫ ਹੈ ਜੀ। ਨਾਲ ਇਹਦੇ ਜਿਹੜੀ ਘੇਰਾ ਪੱਟੀ ਲੱਗੀ ਵੀ ਹੈ, ਦੇਖੋ ਪੱਟੀ ਨੂੰ ਤੁਸੀਂ ਉੱਚਾ ਨੀਵਾਂ ਕਰ ਸਕਦੇ ਹੋ। ਪਿੰਕ ਕਲਰ ਦੀ ਘੇਰਾ ਪੱਟੀ ਲੱਗੀ ਹੈ, ਨੈਕ ਲਾਈਨ ਬਣੀ ਹੈ ਜੀ। ਇਹ ਆਏਗਾ ਨੈਕ ਤੇ ਵਰਕ। ਕਾਵਿਆ ਦੇ ਇਹ ਸੂਟ ਰਹਿਣ ਵਾਲੇ ਨੇ, ਨੈਕ ਤੇ ਵਰਕ ਆਏਗਾ ਜੀ। ਨਾਲ ਆਏਗੀ ਜੀ ਲਾਈਨਾਂ ਵਾਲੀ ਬਾਟਮ। ਬਾਟਮ ਤੁਸੀਂ ਦੇਖ ਸਕਦੇ ਹੋ, ਬਾਟਮ ਬਹੁਤ ਸੋਹਣੀ ਹੈ। ਤੁਸੀਂ ਇਹਦੇ ਨਾਲ ਪੈਂਟ ਪਲਾਜੋ, ਬਾਟਮ ਸਲਵਾਰ ਜਾਂ ਫਿਰ ਆਪਣਾ ਸਟ੍ਰੇਟ ਸਲਵਾਰ ਜੋ ਮਰਜ਼ੀ ਬਣਾ ਸਕਦੇ ਹੋ। ਔਰ ਇਹਨਾਂ ਸੂਟਾਂ ਦੀ ਸਭ ਤੋਂ ਜਿਹੜੀ ਕੁਆਲਿਟੀ ਹੈਗੀ ਹੈ, ਵੱਡੀ ਕੁਆਲਿਟੀ, ਜਿਹੜੇ ਇਹਦਾ ਦੁਪੱਟਾ ਆਏਗਾ ਜੀ, ਸਭ ਤੋਂ ਅੱਛੀ ਕੁਆਲਿਟੀ ਹੈਗੀ ਹੈ ਜੀ ਦੁਪੱਟੇ ਦੀ। ਇਹ ਬਿਲਕੁਲ ਪਿਓਰ ਪਿੰਕ ਕਲਰ ਹੈ ਜੀ, ਵੀਡੀਓ ਦੇ ਵਿੱਚ ਥੋੜਾ ਚੇਂਜ ਆ ਰਿਹਾ ਹੈ। ਬੇਬੀ ਬਿਲਕੁਲ ਜਿਹੜਾ ਪਿੰਕ ਕਲਰ ਹੁੰਦਾ ਜੀ, ਪਿੰਕ ਕਲਰ ਹੈ ਜੀ ਇਹ। ਤੇ ਇਹ ਦੁਪੱਟਿਆਂ ਦੀ ਕੁਆਲਿਟੀ ਇਹ ਹੈ ਜੀ, ਦੁਪੱਟੇ ਹੈਗੇ ਇਹਨਾਂ ਦੇ 2.5 ਮੀਟਰ ਦੇ। ਨਹੀਂ ਤਾਂ ਆਮ ਜਿਹੜੇ ਕਾਟਨ ਦੇ ਸੂਟ ਹੁੰਦੇ ਆ ਜੀ, ਉਹਨਾਂ ਦੀ ਲੈਂਥ ਵੀ ਘੱਟ ਬਣਦੀ ਹੈ ਔਰ ਦੁਪੱਟੇ ਵੀ ਛੋਟੇ ਹੁੰਦੇ ਆ। ਤੇ ਜਿਹੜੇ ਇਹ ਵਾਲੇ ਸੂਟ ਨੇ ਜੀ, ਇਹ ਦੁਪੱਟਿਆਂ ਦੀ ਲੈਂਥ ਵੀ ਫੁੱਲ ਬਣੇਗੀ, ਚਾਹੇ ਤੁਸੀਂ 50 ਪਲੱਸ ਰੱਖ ਲਓ। ਔਰ ਜਿਹੜੇ ਦੁਪੱਟੇ ਨੇ ਜੀ ਇਹਨਾਂ ਦੇ, ਇਹ ਆਏਗਾ ਜੀ 2.5-2.5 ਮੀਟਰ ਦਾ ਦੁਪੱਟਾ ਆਏਗਾ ਜੀ ਇਹਨਾਂ ਦਾ, 2.5 ਮੀਟਰ ਦਾ ਦੁਪੱਟਾ ਆਏਗਾ ਜੀ ਇਹਨਾਂ ਦਾ, ਜਿੱਦਾਂ ਮਰਜ਼ੀ ਤੁਸੀਂ ਵੇਅਰ ਕਰ ਸਕਦੇ ਹੋ। ਔਰ ਸਟੱਫ ਰਹੇਗਾ ਜੀ ਬਿਲਕੁਲ 100% ਪਿਓਰ ਕਾਟਨ, ਗਰੰਟੀ ਨਾਲ ਆਪਾਂ ਦੇਵਾਂਗੇ ਜੀ, ਸੂਟ ਖਰਾਬ ਨਹੀਂ ਹੋਏਗਾ ਬਿਲਕੁਲ ਵੀ। ਔਰ ਸਟੱਫ ਇੰਨਾ ਕੁ ਸੋਹਣਾ ਹੈ ਜੀ, ਤੁਸੀਂ ਗਰਮੀ ਦੇ ਵਿੱਚ ਬਹੁਤ ਹੀ ਮਤਲਬ ਪਾਉਣ ਲਈ ਬਹੁਤ ਆਰਾਮਦਾਇਕ ਸਟੱਫ ਰਹਿਣ ਵਾਲਾ ਹੈ ਜੀ। ਤੁਸੀਂ ਜਿੱਦਾਂ ਮਰਜ਼ੀ ਇਹਨੂੰ ਵੇਅਰ ਕਰ ਸਕਦੇ ਹੋ, ਕਿਵੇਂ ਮਰਜ਼ੀ ਇਹਨੂੰ ਮਤਲਬ ਹੰਢਾ ਸਕਦੇ ਹੋ ਗਰਮੀ ਦੇ ਵਿੱਚ। ਕਾਟਨ ਦੁਪੱਟਾ ਹੈ ਜੀ, ਤੁਸੀਂ ਆਫਿਸ ਵੀ ਪਾ ਸਕਦੇ ਹੋ, ਘਰ ਵੀ ਪਾ ਸਕਦੇ ਹੋ, ਹਨਾ, ਡੇਲੀ ਵੇਅਰ ਵੀ ਇਸ ਨੂੰ, ਰੂਟੀਨ ਵੇਅਰ ਵੀ ਸੂਟ ਨੂੰ ਯੂਜ਼ ਕਰ ਸਕਦੇ ਹੋ। ਬਹੁਤ ਪਿਆਰਾ ਇਹ ਸੂਟ ਰਹਿਣ ਵਾਲਾ ਜੀ। ਨੈਕ ਪੱਟੀ ਦੇਖੋ, ਇਹਦੇ ਵਿੱਚ ਆਪਣੇ ਕੋਲੇ ਆਏ ਹੈਗੇ ਨੇ ਜੀ ਚਾਰ ਕਲਰ। ਫਸਟ ਜਿਹੜੇ ਮੈਂ ਤੁਹਾਨੂੰ ਕਲਰ ਦਿਖਾਇਆ ਜੀ ਪਿੰਕ, ਸੈਕਿੰਡ ਇਹਦਾ ਕਲਰ ਹੈਗਾ ਜੀ ਯੈਲੋ। ਪੈਟਰਨ ਸੇਮ ਹੈ, ਕਲਰ ਦਾ ਡਿਫਰੈਂਸ ਹੈ ਓਨਲੀ। ਸਭ ਤੋਂ ਜਿਹੜਾ ਸੋਹਣੇ ਰੰਗ ਨੇ ਜੀ ਇਹਦੇ, ਬਹੁਤ ਸੋਹਣੇ ਸੋਹਣੇ ਰੰਗ ਨੇ ਜੀ। ਕੱਪੜਾ ਸਭ ਤੋਂ ਵਧੀਆ ਕੁਆਲਿਟੀ ਹੈ ਜੀ। ਦੁਪੱਟਾ 2.5 ਮੀਟਰ ਦਾ, ਸਟੱਫ ਪਿਓਰ ਕਾਟਨ ਤੇ ਬਾਟਮ ਦਾ ਜੀ 2.5 ਤੋਂ ਵੀ ਥੋੜਾ ਜਿਹਾ 2.5 ਤੋਂ ਪਲੱਸ ਹੀ ਹੈ ਬਾਟਮ ਦਾ, 2.5 ਤੋਂ ਘੱਟ ਨਹੀਂ ਹੈ। ਔਰ ਸ਼ਰਟ ਆਏਗੀ ਪੂਰੀ ਫੁੱਲ ਲੈਂਥ ਦੀ, ਜਿੰਨੀ ਮਰਜ਼ੀ ਲੈਂਥ ਬਣਾ ਲਓ। ਘੇਰਾ ਪੱਟੀ ਲੱਗੀ ਹੋਈ ਹੈ ਜੀ, ਘੇਰਾ ਪੱਟੀ ਦੇਖੋ, ਫਿਨਿਸ਼ਿੰਗ ਦੇਖੋ, ਇਦਾਂ ਦਾ ਕੰਮ ਨਹੀਂ ਹੈ। ਨੈਕ ਪੱਟੀ ਹੈ ਜੀ, ਫਿਨਿਸ਼ਿੰਗ ਦੇਖੋ, ਨੈਕ ਤੇ ਪੱਟੀ ਹੈ, ਬਹੁਤ ਸੋਹਣੀ ਬਣੀ ਹੋਈ ਹੈ। ਔਰ ਜਿਹੜੇ ਇਹਦੇ ਵਿੱਚ ਕਲਰ ਆਣਗੇ ਜੀ ਚਾਰ, ਚਾਰੇ ਕਲਰ ਹੈਗੇ ਆ ਬਹੁਤ ਸੋਹਣੇ। ਸੈਕਿੰਡ ਜਿਹੜਾ ਕੰਬੀਨੇਸ਼ਨ ਹੈ ਜੀ ਯੈਲੋ ਦੇ ਨਾਲ ਹੈ, ਗ੍ਰੇ ਦੇ ਨਾਲ ਯੈਲੋ ਕੰਬੀਨੇਸ਼ਨ, ਬਹੁਤ ਸੋਹਣਾ ਜਿਹੜਾ ਇਹ ਕਲਰ ਬਣਦਾ ਜੀ।
ਗ੍ਰੇ ਦੇ ਨਾਲ ਯੈਲੋ ਕੰਬੀਨੇਸ਼ਨ ਹੈ ਜੀ। ਦੇਖੋ, ਸੇਮ ਇਹਦਾ ਡਿਜ਼ਾਈਨ ਰਹੇਗਾ ਘੇਰਾ ਪੱਟੀ ਦਾ ਜੀ, ਸੇਮ ਰਹੇਗਾ ਨੈਕ ਦਾ ਜੀ ਤੇ ਦੁਪੱਟਾ ਸੇਮ ਰਹੇਗਾ ਜੀ। ਡਿਜ਼ਾਈਨ ਵਾਈਜ਼ ਸੇਮ ਹੈ ਜੀ, ਸਿਰਫ ਕਲਰ ਦਾ ਡਿਫਰੈਂਸ ਹੋਏਗਾ ਦੁਪੱਟੇ ਦੇ ਵਿੱਚ। ਰੇਟ ਰਹਿਣ ਵਾਲਾ ਜੀ ਇਹਨਾਂ ਦਾ 820 ਰੁਪਏ। ਪਿਉਰ ਕਾਟਨ ਸਟੱਫ ਆਏਗਾ ਜੀ, ਬਿਲਕੁਲ ਗਰੰਟਡ ਸਟੱਫ ਹੈ ਜੀ, ਇੰਨਾ ਸੋਹਣਾ ਸਟੱਫ ਹੈ, ਜਿੱਦਾਂ ਮਰਜ਼ੀ ਵੇਅਰ ਕਰ ਸਕਦੇ ਹੋ। ਥਰਡ ਇਹਦਾ ਕਲਰ ਹੈ ਜੀ ਪੀਚ। ਜਿਹੜਾ ਇਹਦਾ ਥਰਡ ਕਲਰ ਹੈ ਜੀ ਪੀਚ ਕਲਰ ਹੈਗੇ, ਇੱਕ ਤੋਂ ਇੱਕ ਹੀ ਸੋਹਣੇ ਕਲਰ ਨੇ। ਮੈਂ ਤੁਹਾਨੂੰ ਕਲਰ ਦਿਖਾਏ ਨੇ ਜੀ, ਦੇਖੋ ਪਿੰਕ, ਪੀਚ ਔਰ ਯੈਲੋ, ਤਿੰਨ ਕਲਰ ਆਪਣੇ ਹੋ ਗਏ ਨੇ, ਹਨਾ? ਤਿੰਨੋਂ ਹੀ ਕਲਰ ਬਹੁਤ ਸੋਹਣੇ ਕਲਰ ਨੇ ਜੀ। ਨੈਕਸਟ ਹੈਗਾ ਜੀ ਪੀਚ। ਦੁਪੱਟਾ ਆਏਗਾ ਜੀ 2.5 ਮੀਟਰ ਦਾ, ਜਿਵੇਂ ਮਰਜ਼ੀ 2.5 ਮੀਟਰ ਦੇ ਦੁਪੱਟਾ ਮਤਲਬ ਖੁੱਲ੍ਹਾ ਡੁੱਲਾ ਤੁਸੀਂ ਬੁੱਕਲ ਵੀ ਮਾਰ ਸਕਦੇ ਹੋ, ਉੱਦਾਂ ਵੀ ਲੈ ਸਕਦੇ ਹੋ ਦੁਪੱਟੇ ਨੂੰ, ਸਾਈਡ ਵੀ ਦੁਪੱਟੇ ਨੂੰ ਲੈ ਸਕਦੇ ਹੋ। ਤੇ ਇਸ ਤੋਂ ਬਾਅਦ ਜੀ ਜਿਹੜਾ ਲਾਸਟ ਕਲਰ ਹੈ ਜੀ ਇਹਦਾ ਹੈਗਾ ਸੀ ਗ੍ਰੀਨ। ਸੀ ਗ੍ਰੀਨ ਇਹਦਾ ਲਾਸਟ ਕਲਰ ਹੈ ਜੀ। ਦੇਖੋ, ਇਹ ਹੈਗਾ ਜੀ ਇਹਦਾ ਦੁਪੱਟਾ, ਇਹ ਹੈਗਾ ਜੀ ਸੀ ਗ੍ਰੀਨ ਦਾ ਦੁਪੱਟਾ। ਜਿਹੜਾ ਇਹਨਾਂ ਦਾ ਦੁਪੱਟਾ ਰਹੇਗਾ ਜੀ, ਉਹ ਵੀ ਪਿਓਰ ਮਲਮਲ ਕਾਟਨ ਦਾ ਰਹੇਗਾ। ਬਹੁਤ ਪਿਆਰਾ ਦੁਪੱਟਾ ਰਹੇਗਾ ਜੀ, ਉੱਦਾਂ ਨਹੀਂ ਹੈ ਵੀ ਦੁਪੱਟਾ ਮਤਲਬ ਹਲਕੀ ਜਿਹੀ ਕੁਆਲਿਟੀ ਦਾ ਹੋਏਗਾ, ਬਹੁਤ ਸੋਹਣੀ ਕਾਟਨ ਦਾ ਦੁਪੱਟਾ ਹੈ ਜੀ ਨਾਲ। ਔਰ ਜਿਹੜੇ ਸੂਟ ਰਹਿਣ ਵਾਲੇ ਨੇ ਜੀ, ਇਹ ਪਿਓਰ ਕਾਟਨ ਦੇ ਸੂਟ ਰਹਿਣਗੇ, ਜਿੱਦਾਂ ਮਰਜ਼ੀ ਵੇਅਰ ਕਰਿਓ। ਦੁਪੱਟੇ ਦੀ ਲੁੱਕ ਦੇਖੋ ਜੀ ਤੁਸੀਂ, ਲੁੱਕ ਵਾਈਜ਼ ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ। ਸਾਈਡ ਤੇ ਇਹਦੇ ਲੇਸ ਵੀ ਦਿੱਤੀ ਹੋਈ ਹੈ ਜੀ ਦੁਪੱਟੇ ਦੇ, ਬਹੁਤ ਪਿਆਰੀ ਲੁੱਕ ਹੈ ਜੀ ਦੁਪੱਟੇ ਦੀ। ਸਾਈਡ ਤੇ ਦੁਪੱਟੇ ਦੀ ਦਿੱਤੀ ਹੋਈ ਹੈ ਜੀ ਲੇਸ, ਐਦਾਂ ਫੁੰਮਣ ਜੇ ਲੱਗੇ ਹੋਏ ਹੈ ਜੀ, ਲੇਸ ਦਿੱਤੀ ਹੋਈ ਹੈ। ਇਹਦੇ ਵਿੱਚ ਆਪਣੇ ਕੋਲੇ ਚਾਰ ਕਲਰ ਹੈ ਜੀ, ਮੈਂ ਤੁਹਾਨੂੰ ਚਾਰ ਕਲਰ ਦਿਖਾਏ ਨੇ। ਫਸਟ ਦਿਖਾਇਆ ਜੀ ਮੈਂ ਤੁਹਾਨੂੰ ਪਿੰਕ, ਸੈਕਿੰਡ ਦਿਖਾਇਆ ਜੀ ਯੈਲੋ, ਉਸ ਤੋਂ ਬਾਅਦ ਹੈਗਾ ਪੀਚ, ਉਸ ਤੋਂ ਬਾਅਦ ਜਿਹੜਾ ਕਲਰ ਹੈਗਾ ਜੀ ਸੀ ਗ੍ਰੀਨ। ਚਾਰ ਮੈਂ ਇਹਦੇ ਵਿੱਚ ਤੁਹਾਨੂੰ ਕਲਰ ਦਿਖਾਏ ਨੇ। ਹਾਂਜੀ, ਇਸ ਤੋਂ ਬਾਅਦ ਅਗਰ ਤੁਸੀਂ ਮਤਲਬ ਇਹਨਾਂ ਤੋਂ ਇਲਾਵਾ, ਸੂਟਾਂ ਤੋਂ ਇਲਾਵਾ ਕਾਟਨ ਦੁਪੱਟੇ ਵਾਲੇ ਹੋਰ ਸੂਟ ਦੇਖਣੇ ਜੀ, ਆਪਾਂ ਡੇਲੀ ਵੀਡੀਓ ਪਾਇਆ ਕਰਾਂਗੇ। ਅੱਜ ਦੀ ਜਿਹੜੀ ਵੀਡੀਓ ਤੇ ਰਹੇਗੀ ਜੀ ਆਪਣੀ ਕਾਟਨ ਦੇ ਦੁਪੱਟੇ ਵਾਲੇ ਸੂਟ ਸੀ ਤੇ ਇੱਕ ਮੈਂ ਤੁਹਾਨੂੰ ਬੁਟੀਕ ਵਰਕ ਦਾ ਸੂਟ ਦਿਖਾਉਂਗੀ। ਇਸ ਤੋਂ ਬਾਅਦ ਜੀ ਦੇਖੋ, ਆਪਣੇ ਕੋਲੇ ਜਿਹੜੇ ਮਤਲਬ ਸ਼ਾਪ ਦੇ ਵਿੱਚ ਪ੍ਰਿੰਟ ਵੀ ਨੇ, ਕਾਫੀ ਪ੍ਰਿੰਟ ਨੇ, ਤੁਸੀਂ ਪ੍ਰਿੰਟ ਵੀ ਲੈ ਸਕਦੇ ਹੋ। ਔਰ ਕੱਟ ਪੀਸ ਵੀ ਥੋੜੀ ਰਹਿ ਗਏ, ਹੁਣ ਤਾਂ ਕਾਫੀ ਮਾਤਰਾ ਦੇ ਵਿੱਚ ਸੇਲ ਹੋ ਗਏ ਨੇ। ਹਾਂਜੀ, ਨੈਕਸਟ ਜਿਹੜਾ ਮੈਂ ਤੁਹਾਨੂੰ ਸੂਟ ਦਿਖਾਉਂਗੀ ਜੋ ਦਿਖਾਉਂਗੀ ਬੁਟੀਕ ਵਰਕ ਦਾ। ਆਪਣਾ ਸੂਟ ਰਹਿਣ ਵਾਲਾ ਹੈ ਜੀ, ਇਹ ਵਾਲਾ ਰਹੇਗਾ ਜੀ। ਸਭ ਤੋਂ ਪਹਿਲਾਂ ਤਾਂ ਇਹਦਾ ਸਟੱਫ ਦੇਖੋ ਜੀ, ਕਾਟਨ ਹੈਗਾ ਜੀ ਸਟੱਫ ਇਹਦਾ। ਸਟੱਫ ਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦਿੰਨੀ ਆ। ਪਿਓਰ ਕਾਟਨ ਇਹਦਾ ਸਟੱਫ ਹੈ ਜੀ, ਵਿੱਚ ਇੱਦਾਂ ਪ੍ਰਿੰਟ ਹੈ ਜੀ, ਖਾਦੀ ਜੀ ਟਾਈਪ ਹੁੰਦਾ ਜਿੱਦਾਂ ਇਹ, ਮਤਲਬ ਖਾਦੀ ਟਾਈਪ ਲਾਈਨਾਂ ਜੀਆਂ ਨੇ ਜੀ ਇਹਦੇ ਵਿੱਚ। ਪਿਓਰ ਕਾਟਨ ਸਟੱਫ ਹੈ ਜੀ, ਬਿਲਕੁਲ ਅੱਛਾ ਵਾਲੀ, ਵਧੀਆ, ਬਹੁਤ ਸੋਹਣੀ ਕੁਆਲਿਟੀ ਦਾ ਸਟੱਫ ਹੈ ਇਹ। ਥੱਲੇ ਦੇਖੋ ਜੀ ਵੇਲ ਹੈ ਤੇ ਉੱਪਰ ਜਿਹੜੇ ਕਿ ਬੂਟੇ ਜਾਂਦੇ ਆ ਨਿੱਕੇ ਨਿੱਕੇ। ਡਿਜ਼ਾਈਨ ਦੇਖੋ ਜੀ, ਕਿੱਡਾ ਸੋਹਣਾ ਡਿਜ਼ਾਈਨ ਬਣ ਕੇ ਰੈਡੀ ਹੋਇਆ।
ਬਹੁਤ ਸੋਹਣਾ ਡਿਜ਼ਾਈਨ ਬਣ ਕੇ ਹੋਇਆ ਜੀ। ਇਹ ਹੋਈਆਂ ਜੀ ਰੈਡੀ ਇਹਦੀ ਬਾਜੂ। ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਜੀ, ਕਿੰਨੀ ਫਿਨਿਸ਼ਿੰਗ ਤੇ ਵਰਕ ਹੈ ਜੀ, ਫੁੱਲ ਫਿਨਿਸ਼ਡ ਵਰਕ ਹੈ। ਡਿਜ਼ਾਈਨ ਬਹੁਤ ਸੋਹਣਾ ਹੈ ਜੀ ਔਰ ਦੁਪੱਟਾ ਇਹਦਾ ਇਸ ਤੋਂ ਵੀ ਸੋਹਣਾ ਹੈ ਜੀ, ਕਿਉਂਕਿ ਜਿਹੜਾ ਦੁਪੱਟਾ ਹੈ ਜੀ ਆਪਾਂ ਲਗਾਇਆ ਜੀ ਟੈਬੀ ਦਾ, ਪਿਓਰ ਟੈਬੀ ਦਾ ਆਪਾਂ ਦੁਪੱਟਾ ਲਗਾਇਆ ਜੀ। ਦੁਪੱਟੇ ਦਾ ਫਾਲ ਤੁਸੀਂ ਚੈੱਕ ਕਰ ਸਕਦੇ ਹੋ, ਕਿਉਂਕਿ ਦੁਪੱਟੇ ਦਾ ਫਾਲ ਦੇਖ ਕੇ ਹੀ ਆਪਾਂ ਦੁਪੱਟਾ ਹਨਾ ਬਾਈ ਕਰਦੇ ਆ ਵੀ ਦੁਪੱਟਾ ਕਿੱਦਾਂ ਦਾ। ਬਹੁਤ ਸੋਹਣਾ ਦੁਪੱਟਾ ਜੀ, 2.5 ਮੀਟਰ ਦੀ ਕੱਟ ਦਾ ਦੁਪੱਟਾ ਰਹਿਣ ਵਾਲਾ। ਦੋ ਇਹਦੇ ਵਿੱਚ ਕਲਰ ਪਾਏ ਹੋਏ ਨੇਗੇ, ਜਿਹੜੇ ਕਿ ਦੋਨੇ ਵਰਕ ਨਾਲ ਮੈਚ ਹੁੰਦੇ ਨੇ। ਦੋਨੇ ਸ਼ੇਡ ਗ੍ਰੀਨ ਤੇ ਜਿਹੜਾ ਇਹ ਵਾਲਾ ਕਲਰ ਹੈ ਜੀ ਮਜੈਂਟਾ ਹੀ ਟੋਨ 'ਚ, ਦੋਨੇ ਆਪਾਂ ਕਲਰ ਦੁਪੱਟੇ ਦੇ ਵਿੱਚ ਪਵਾਏ ਨੇ। ਬਹੁਤ ਸੋਹਣਾ ਦੁਪੱਟਾ ਬਣ ਕੇ ਰੈਡੀ ਹੋਇਆ ਜੀ। ਇਹ ਕਸਟਮਰ ਦਾ ਸੂਟ ਬਣ ਕੇ ਰੈਡੀ ਹੋਇਆ ਜੀ ਆਪਣੇ ਕੋਲੇ। ਬਹੁਤ ਪਿਆਰਾ ਸੂਟ ਬਣ ਕੇ ਰੈਡੀ ਹੋਇਆ ਜੀ ਇਹ। ਜਿਹੜੀ ਇਹਦੀਆਂ ਡਿਟੇਲਿੰਗਸ ਨੇ ਜੀ ਉਹ ਮੈਂ ਤੁਹਾਨੂੰ ਦਿੰਨੀ ਆ। ਜਿਹੜਾ ਇਹ ਸਟੱਫ ਰਹਿਣ ਵਾਲਾ ਜੀ, ਦੇਖੋ ਪਿਓਰ ਕਾਟਨ ਦਾ ਸਟੱਫ ਰਹਿਣ ਵਾਲਾ ਜੀ ਇਹ। ਬਾਜੂ ਵਰਕ ਹੈ ਜੀ ਇਹਦਾ ਕਿੰਨਾ ਪਿਆਰਾ, ਦੇਖੋ ਬਾਜੂ ਤੇ ਵਰਕ ਹੋਇਆ, ਨਾਲ ਇਹਦਾ ਘੇਰਾ ਵਰਕ ਹੋਇਆ, ਦੇਖੋ ਕਿੰਨਾ ਸੋਹਣਾ ਘੇਰੇ ਦਾ ਵਰਕ ਹੋਇਆ ਹੋਇਆ। ਔਰ ਨਾਲ ਜੀ ਦੁਪੱਟਾ ਦੇਖੋ, ਬਹੁਤ ਹੀ ਪਿਆਰਾ ਦੁਪੱਟੇ ਦਾ ਜਿਹੜਾ ਹੋਇਆ ਜੀ, ਦੁਪੱਟੇ ਡਾਈ ਹੋਈ ਹੋਈ ਹੈ ਬਹੁਤ ਸੋਹਣੀ। ਦੋ ਇਹਦੇ ਵਿੱਚ ਆਪਾਂ ਦੁਪੱਟੇ 'ਚ ਕਲਰ ਪਵਾਇਆ, ਬੇਸ ਕਲਰ ਹੈ ਜਿਹੜਾ ਇਹਦਾ ਸੂਟ ਨਾਲ ਦਾ ਆਪਾਂ ਰੱਖਿਆ, ਸਟੱਫ ਨਾਲ ਦਾ, ਔਰ ਵਰਕ ਦੇ ਨਾਲ ਦੇ ਆਪਾਂ ਇਹਦੇ ਵਿੱਚ ਟਾਈ ਡਾਈ ਕਰਵਾਈ ਹੈ ਜੀ ਕਲਰ ਪਵਾ ਕੇ। ਹੁਣ ਆਪਾਂ ਇਹਨੂੰ ਲੇਸ ਨਾਲ ਫਿਨਿਸ਼ ਕਰਾਂਗੇ ਜੀ ਦੁਪੱਟੇ ਨੂੰ, ਲੇਸ ਨਾਲ ਇਹਦੀ ਫਿਨਿਸ਼ਿੰਗ ਦੇਵਾਂਗੇ ਦੁਪੱਟੇ ਦੀ। ਦੁਪੱਟੇ ਦੇ ਬਿਲਕੁਲ ਨਾਲ ਦੀ ਆਪਾਂ ਲੇਸ ਯੂਜ਼ ਕਰਾਂਗੇ ਦੁਪੱਟੇ ਨੂੰ ਫਿਨਿਸ਼ਿੰਗ ਦੇਣ ਲਈ। ਬਹੁਤ ਸੋਹਣਾ ਇਹ ਸਟੱਫ ਜਿਹੜਾ ਸੂਟ ਦਾ ਰਹਿਣ ਵਾਲਾ ਕਾਟਨ ਸਟੱਫ ਹੈ ਜੀ, ਵਿਦਆਊਟ ਲਾਈਨਿੰਗ ਬੇਸ ਹੈ, ਤੁਸੀਂ ਜਿੱਦਾਂ ਮਰਜ਼ੀ ਬਣਾ ਸਕਦੇ ਹੋ। ਔਰ ਜਿਹੜੇ ਇਹ ਸੂਟ ਹੈ ਜੀ ਵਿਦ ਵਰਕ ਵਿਦ ਸਟੱਫ, ਇਹ ਸੂਟ ਰੈਡੀ ਹੋਏਗਾ ਜੀ 1800 ਰੁਪਏ ਦੇ ਵਿੱਚ ਵਿਦਆਊਟ ਦੁਪੱਟਾ। ਵਰਕ ਔਰ ਸਟੱਫ ਇਹ ਸੂਟ 1800 ਰੁਪਏ ਦੇ ਵਿੱਚ ਰੈਡੀ ਹੋਏਗਾ ਜੀ, ਕਿਉਂਕਿ ਸਟੱਫ ਹੈਗਾ ਜੀ ਬਹੁਤ ਅੱਛੀ ਕੁਆਲਿਟੀ ਦਾ ਸਟੱਫ ਲੱਗਿਆ ਹੈ। ਸਟੱਫ ਦੇ ਵੀ ਸਾਰੇ ਹੁੰਦੇ ਜੀ ਹਨਾ, ਆਪਾਂ ਇੱਕ ਹਲਕੀ ਜਿਹੀ ਕੁਆਲਿਟੀ ਦਾ ਸਟੱਫ ਲਾ ਲਈ 400-500 ਵਾਲਾ, ਉੱਦਾਂ ਦਾ ਸਟੱਫ ਨਹੀਂ ਹੈਗਾ। ਬਹੁਤ ਸੋਹਣਾ ਸਟੱਫ ਹੈ ਜੀ ਇਹ। ਉੱਤੇ ਇਹਦੇ ਆਪਾਂ ਜਿਹੜਾ ਵਰਕ ਕਰਵਾਇਆ ਉਹ ਵੀ ਬਹੁਤ ਫਿਨਿਸ਼ਿੰਗ ਨਾਲ ਵਰਕ ਹੋਇਆ ਹੋਇਆ। ਤੇ ਰੇਟ ਇਹਦਾ ਹੈਗਾ ਜੀ 1800 ਰੁਪਏ, ਵਿਦਆਊਟ ਹੈਗਾ ਦੁਪੱਟਾ, ਇਹ 1800 ਰੁਪਏ ਦਾ ਜੀ। ਅਗਰ ਤੁਸੀਂ ਇਹਨੂੰ ਵਿਦ ਦੁਪੱਟਾ ਬਾਈ ਕਰਨਾ ਚਾਹੁੰਦੇ ਹੋ ਜੀ, ਦੁਪੱਟਾ ਤੁਹਾਡੀ ਚੁਆਇਸ ਦੇ ਅਕੋਰਡਿੰਗ ਆਪਾਂ ਡਾਈ ਕਰਵਾ ਕੇ ਦੇਵਾਂਗੇ। ਜਿਵੇਂ ਇਹ ਦੁਪੱਟਾ ਟੈਬੀ ਦਾ ਲਾਇਆ ਜੀ, 450 ਟੈਬੀ ਦਾ ਦੁਪੱਟਾ ਜੀ, ਨਾਲ ਉੱਤੇ ਆਪਾਂ ਜਿਹੜਾ ਟਾਈ ਡਾਈ ਦਾ ਹੋ ਗਿਆ ਹਨਾ, ਆਪਾਂ ਟਾਈ ਡਾਈ ਪੈਟਰਨ ਕਰਵਾਇਆ ਇਹਦਾ ਹੋ ਗਿਆ ਜੀ। ਉਸੇ ਅਕੋਰਡਿੰਗ ਦੁਪੱਟਾ ਹੁੰਦਾ ਜੀ। ਮਸਲੀਨ ਵੀ ਆਪਣੇ ਕੋਲੇ, ਟੈਬੀ ਵੀ ਹੈ, ਟੈਬੀ ਵੀ ਆਪਣੇ ਕੋਲੇ ਦੋ ਤਰ੍ਹਾਂ ਦੀ ਹੈ, ਤੁਸੀਂ ਜਿੱਦਾਂ ਮਰਜ਼ੀ ਦੁਪੱਟਾ ਲੈ ਸਕਦੇ ਹੋ ਸਾਡੇ ਤੋਂ। ਦੁਪੱਟੇ ਤੁਹਾਨੂੰ ਸਾਰੇ ਮਿਲਣਗੇ, ਪਿਓਰ ਦਾ ਵੀ ਮਿਲੇਗਾ, ਕਾਟਨ ਦਾ ਵੀ ਮਿਲੇਗਾ। ਔਰ ਅਗਰ ਇਹਨਾਂ ਸੂਟਾਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਇਆ, ਤੁਸੀਂ ਇਹ ਵੀ ਲੈ ਸਕਦੇ ਹੋ, ਆਪਣੇ ਕੋਲ ਇਹ ਵੀ ਸੂਟ ਹੈਗੇ ਨੇ ਜੀ। ਇਸ ਤੋਂ ਇਲਾਵਾ ਕਾਟਨ ਦੇ ਹੋਰ ਵੀ ਬਹੁਤ ਸੂਟ ਨੇ ਡੇਲੀ ਕੀ ਜਿਹੜੇ ਡੇਲੀ ਆਪਾਂ ਵੀਡੀਓ ਪਾਇਆ ਕਰਾਂਗੇ, ਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਕੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰਿਆ ਕਰੋ ਔਰ ਸਾਡੇ ਤੋਂ ਸੂਟ ਬਾਏ ਕਰਿਆ ਕਰੋ। ਮੇਰੀ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।